ਫਿਲੌਰ ਪੁਲਿਸ ਨੇ ਡੀਐਸਪੀ ਸਰਬਨ ਸਿੰਘ ਬਲ ਦੀ ਅਗਵਾਈ ਹੇਠ ਵੱਡੀ ਕਾਮਯਾਬੀ ਹਾਸਲ ਕਰਦਿਆਂ ਮੋਟਰਸਾਈਕਲ ਚੋਰੀ ਕਰਨ ਵਾਲੇ ਗੈਂਗ ਦੇ ਤਿੰਨ ਮੈਂਬਰਾਂ ਨੂੰ ਚੋਰੀ ਦੇ ਪੰਜ ਮੋਟਰਸਾਈਕਲਾਂ ਸਮੇਤ ਕਾਬੂ ਕੀਤਾ ਹੈ। ਇਸ ਮੌਕੇ ਗੱਲਬਾਤ ਕਰਦਿਆਂ ਡੀਐਸਪੀ ਫਿਲੌਰ ਸਰਬਨ ਸਿੰਘ ਬਲ ਨੇ ਦੱਸਿਆ ਕਿ ਥਾਣਾ ਮੁਖੀ ਫਿਲੌਰ ਇੰਸਪੈਕਟਰ ਸੰਜੀਵ ਕਪੂਰ ਦੀ ਟੀਮ ਨੇ ਸਪੈਸ਼ਲ ਚੈਕਿੰਗ ਦੌਰਾਨ ਦੋਸ਼ੀ ਪ੍ਰਕਾਸ਼ਦੀਪ ਪੁੱਤਰ ਨੰਦਲਾਲ ਵਾਸੀ ਫਲਪੋਤਾ, ਕਰਨ ਕੁਮਾਰ ਪੁੱਤਰ ਵਿਜੇ ਕੁਮਾਰ ਵਾਸੀ ਪੰਜ ਢੇਰਾਂ ਜਗਤਪੁਰਾ ਅਤੇ ਸੰਜੀਤ ਪੁੱਤਰ ਮਹੇਸ਼ਵਰ ਰਾਏ ਵਾਸੀ ਰੁੜਕਾ ਖੁਰਦ ਨੂੰ ਚੋਰੀ ਦੇ ਪੰਜ ਮੋਟਰਸਾਈਕਲਾਂ ਸਮੇਤ ਕਾਬੂ ਕੀਤਾ ਹੈ। ਉਨ੍ਹਾਂ ਦੱਸਿਆ ਕਿ ਉਕਤ ਦੋਸ਼ੀ ਫਿਲੌਰ ਏਰੀਏ ਵਿੱਚ ਇਨ੍ਹਾਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਉਨ੍ਹਾਂ ਕਿਹਾ ਕਿ ਦੋਸ਼ੀਆਂ ਪਾਸੋਂ ਕੀਤੀ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਕਿ ਇਹ ਨਸ਼ਾ ਕਰਨ ਦੇ ਆਦੀ ਹਨ ਤੇ ਨਸ਼ੇ ਦੀ ਪੂਰਤੀ ਲਈ ਹੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਫਿਲਹਾਲ ਪੁਲਿਸ ਨੇ ਇਨ੍ਹਾਂ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰਕੇ ਕਿ ਅਮ- ਫਿਲਹਾਲ ਪੁਲਿਸ ਨੇ ਇਨ੍ਹਾਂ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਇੱਕ ਮਿੰਟ ਰੋਕ ਲਿਓ।
ਜਦੋਂ ਵੋਟਾਂ ਮੰਗਦੇ ਗੁਰਦੁਆਰੇ ਕੋਲੋਂ ਹੀ ਲੈ ਗਿਆ ਇੱਕ ਮੁੰਡੇ ਦਾ, ਇੱਕ ਦਾ ਉਹ ਉੱਧਰੋਂ ਉੱਥੋਂ ਲੈ ਗਿਆ।
ਜਿਹੜੇ ਬਾਈਕਸ ਚੋਰੀਜ਼ ਨੂੰ ਲੈ ਕੇ ਅਹ, ਜਿਹੜੀਆਂ ਵੀ ਕੋਈ ਵਾਰਦਾਤਾਂ ਹੁੰਦੀਆਂ, ਉਸ ਸੰਬੰਧੀ ਸਾਡੇ ਮਾਨਯੋਗ ਐਸਐਸਪੀ ਸ਼੍ਰੀ ਅਹ, ਹਰਕਮਲ ਸਿੰਘ ਖੱਕ ਜੀ ਦੀ ਹਦਾਇਤਾਂ ਅਨੁਸਾਰ ਤੇ ਸਾਡੇ ਡੀਐਸਪੀ ਸਰਵਨ ਸਿੰਘ ਬੱਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਸੀਂ ਅਹ, ਟੀਮਾਂ ਕਾਫੀ ਬਣੀਆਂ ਹੋਈਆਂ ਸੀ। ਉਸ ਸੰਬੰਧੀ ਅਸੀਂ ਤਿੰਨ ਦੋਸ਼ੀਆਂ ਨੂੰ ਰਾਉਂਡ ਅਪ ਕੀਤਾ ਮਿਤੀ ਅਠਾਈ ਗਿਆਰਾਂ ਵੀਹ ਸੌ ਚੌਵੀ ਨੂੰ। ਇੱਕ ਪ੍ਰਕਾਸ਼ਦੀਪ ਪੁੱਤਰ ਨੰਦ ਲਾਲ ਗੁਰਾਇਆਂ ਦਾ ਹੈ, ਇੱਕ ਕਰਨ ਕੁਮਾਰ ਹੈ ਜਗਤਪੁਰੇ ਮਹੱਲੇ ਦਾ, ਇੱਕ ਹੈ ਸੰਜੀਤ ਕੁਮਾਰ, ਇਹ ਗੁਰਾਇਆਂ ਦਾ। ਤੇ ਇਹਨਾਂ ਪਾਸੋਂ ਸਾਨੂੰ ਪੰਜ ਬਾਈਕਸ ਜੋ ਕਿ ਇਹਨਾਂ ਨੇ ਇਹ- ਇਹ ਫਿਲੌਰ ਤੇ ਹੋਰ ਵੱਖ-ਵੱਖ ਏਰੀਏ 'ਚ ਚੋਰੀ ਕੀਤੇ ਸੀ, ਉਹ ਬਰਾਮਦ ਕੀਤੇ ਹੈ। ਇਹਨਾਂ ਵਿੱਚੋਂ ਅਹ, ਇਹਨਾਂ ਤੋਂ ਪਹਿਲਾਂ ਵੀ ਮੁਕੱਦਮੇ ਦਰਜ ਹੈ। ਇਹਨਾਂ ਦਾ ਮੋਟਸਮੈਂਟ ਹੀ ਹੁੰਦਾ ਸੀ, ਇਹ ਚੋਰੀ ਕਰਕੇ ਅਹ, ਅੱਗੇ ਵੇਚ ਦਿੰਦੇ ਹੁੰਦੇ ਸੀ। ਵੱਖ-ਵੱਖ ਜਿਹੜੇ ਕਿ ਨਾਰਮਲ ਬੰਦੇ ਹੁੰਦੇ ਸੀ, ਇਹਨਾਂ ਨੂੰ ਲੈਣ ਜਾ ਕੇ ਵੇਚ ਆਉਂਦੇ। ਇਹਨਾਂ ਨੂੰ ਆਪ ਹੀ ਨਹੀਂ ਪਤਾ ਹੁੰਦਾ ਸੀ ਕਿੰਨਾਂ ਨੂੰ ਵੇਚ ਆਏ ਨੇ। ਪਰ ਹਾਲ ਦੀ ਘੜੀ ਸਾਨੂੰ ਇਹਨਾਂ ਤੋਂ ਪੰਜ ਬਾਈਕਸ ਬਰਾਮਦ ਹੋਏ ਤੇ ਉਮੀਦ ਹੈ ਹੋਰ ਵੀ ਬਾਈਕਸ ਬਰਾਮਦ ਹੋਣਗੀਆਂ।
ਇਹਨਾਂ ਤੇ ਮੁਕੱਦਮੇ ਪੁਰਾਣੇ ਪਹਿਲੇ ਕੋਈ?
ਹਾਂਜੀ, ਮੁਕੱਦਮੇ ਦਰਜ ਹਨ ਜੀ, ਚੋਰੀਆਂ ਦੇ ਮੁਕੱਦਮੇ ਦਰਜ ਹਨ ਇਹਨਾਂ ਤੇ।
ਕਿੱਥੋਂ ਲਿਆਉਂਦੇ, ਕਿੱਥੇ ਵੇਚਦੇ?
ਇਹ ਬੇਸਿਕਲੀ ਫਿਲੌਰ ਦੇ ਵੱਖ-ਵੱਖ ਸ਼ਹਿਰ ਦੇ ਹਿੱਸੇ 'ਤੇ ਚੋਰੀ ਕਰਦੇ ਸੀ ਤੇ ਦੂਜੇ ਹਿੱਸੇ 'ਚ ਆ ਕੇ ਵੇਚ ਆਉਂਦੇ ਹੁੰਦੇ ਸੀ।
ਕੀ ਮੁਕੱਦਮਾ ਜੀ?
ਮੁਕੱਦਮਾ ਅਸੀਂ ਅ, ਮੁਕੱਦਮਾ ਨੰਬਰ ਤਿੰਨ ਸੌ ਉੱਨੀ ਅਠਾਈ ਗਿਆਰਾਂ ਵੀਹ ਸੌ ਚੌਵੀ, ਤਿੰਨ ਸੌ ਤਿੰਨ ਜਿਮਨ ਦੋ ਤੇ ਤਿੰਨ ਸੌ ਸਤਾਰਾਂ ਜਿਮਨ ਦੋ ਬੀਐਨਐਸ ਦੇ ਤਹਿਤ ਦਰਜ ਰਜਿਸਟਰ ਕੀਤੇ ਜੋ ਚੋਰੀ ਦਾ, ਤੇ ਰਿਮਾਂਡ ਤੇ ਅਗਲੀ ਕਾਰਵਾਈ ਜਾਰੀ ਹੈ।
ਕਿੰਨੇ ਤਿੰਨ ਵਿਅਕਤੀ ਸੀ?
ਤਿੰਨ ਵਿਅਕਤੀ ਹੈ ਜੀ।
ਹੋਰ ਵੀ ਇਹਨਾਂ ਦੇ ਸਾਥੀ ਸੀ ਕੋਈ?
ਨਹੀਂ, ਹਾਲ ਦੀ ਘੜੀ ਨਹੀਂ ਹੈ, ਵੈਰੀਫਾਈ ਕਰ।